ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਬਹੁਤ ਪਿਆਰੇ ਆਲ ਓਵਰ ਮੋਡਾਲ ਦੇ ਸੂਟ ਦੇਣ ਜਾ ਰਹੇ ਹਾਂ। ਮੋਡਾਲ ਅਸੀਂ ਤੁਹਾਨੂੰ ਮਤਲਬ ਕਾਫੀ ਪਹਿਲਾਂ ਮੈਚਿੰਗ ਦੇ ਵਿੱਚ ਪਾਰਟੀ ਵੇਅਰ ਸੂਟ ਤੇ ਦਿਖਾਉਂਦੇ ਹਾਂ। ਅੱਜ ਆਲ ਓਵਰ ਸੂਟਾਂ ਦੇ ਮੋਡਾਲ ਦੇ ਸੂਟ ਦਵਾਂਗੇ ਜੀ ਤੁਹਾਨੂੰ। ਕਲੈਕਸ਼ਨ ਬਹੁਤ ਪਿਆਰੀ, ਇਹਨਾਂ ਦੇ ਕਲਰ ਪ੍ਰਿੰਟ ਬਹੁਤ ਸੋਹਣੇ ਆ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਤੁਹਾਨੂੰ ਅੱਜ ਦੀ ਵੀਡੀਓ 'ਚ ਸੂਟ ਪਸੰਦ ਆਏ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਸੈਂਡ ਕਰ ਸਕਦੇ ਹੋ। ਕਲਰ ਹਰੇਕ ਏਜ ਵਾਸਤੇ ਹੋਣਗੇ ਜੀ, ਡਿਜ਼ਾਈਨਿੰਗ ਬਹੁਤ ਪਿਆਰੀ ਪਿਆਰੀ ਆ। ਬਾਗੋ ਬਾਗ ਹੋਣ ਵਾਲੇ ਸੂਟ ਨੇ ਅੱਜ ਸਾਰੇ। ਇਹ ਦੇਖੋ ਜੀ ਅੱਜ ਦਾ ਆਪਣਾ ਫਰਸਟ ਸੂਟ। ਸਟਫ ਇੰਨਾ ਕਿ ਜ਼ਿਆਦਾ ਫਾਈਨ ਆ, ਇਹ ਫੁੱਲ ਲਾਈਨਿੰਗ ਸੂਟ ਬਣੇਗਾ ਜੀ, ਮੋਡਾਲ ਦਾ ਸੂਟ ਆ, ਫੁੱਲ ਲਾਈਨਿੰਗ ਬਣੇਗਾ। ਪਰ ਤੁਸੀਂ ਇਹਨੂੰ ਜਿੱਦਾਂ ਮਰਜ਼ੀ ਵਾਸ਼ ਕਰੀ ਜਾਇਓ, ਇਹਨਾਂ ਦਾ ਕਲਰ ਨਹੀਂ ਜਾਏਗਾ, ਕਲਰ ਫੇਂਟ ਨਹੀਂ ਹੋਏਗਾ। ਇਹਨਾਂ ਤੇ ਤੁਸੀਂ ਵਰਕ ਕਰਵਾਉਣਾ, ਵਰਕ ਕਰਵਾ ਸਕਦੇ ਹੋ। ਮਤਲਬ ਕਿ ਸਟਿਚਿੰਗ ਤੋਂ ਬਾਅਦ ਇਹ ਸੂਟ ਜਿਹੜੇ ਉਹ ਸਰਦਾਰੀ ਜੀ ਲੁੱਕ ਦੇਣ ਵਾਲੇ ਸੂਟ ਨੇ ਸਾਰੇ। ਠੀਕ ਹੈ ਜੀ, ਆਲ ਓਵਰ ਸੂਟ ਰਹੂਗਾ ਇਹ ਪੰਜ ਮੀਟਰ, ਸੌਰੀ ਇਹ ਸਾਢੇ ਤਿੰਨ ਮੀਟਰ ਦਾ ਸੂਟ ਆ। ਤੇ ਇਹ ਜਿਹੜਾ ਇਹਦਾ ਪਨਾ ਉਹ ਵੱਡਾ ਰਹੂਗਾ ਜੀ। ਇਹ ਪਨਾ ਦੇਖੋ ਇਹਦਾ ਸਾਰੀ, ਇਹ ਡਬਲ ਪਨਾ ਹੈ ਕਿਉਂਕਿ ਇਹਦਾ ਘੇਰਾ ਸਿੰਗਲ ਪਨੇ ਚੋਂ ਹੀ ਬਣ ਜਾਏਗਾ। ਮੈਂ ਘੇਰਾ ਦੱਸ ਦਿੰਦੀ ਕਿੰਨਾ ਜੀ ਇਸਦਾ। ਇਹ ਦੇਖੋ ਇਹ ਉਨੱਤੀ ਇੰਚ ਆ। ਜਿਨ੍ਹਾਂ ਦਾ ਘੇਰਾ ਮਤਲਬ ਕਿ ਸਤਾਈ ਤੱਕ ਵੀ ਹੈਗਾ ਏ, ਉਹਨਾਂ ਦਾ ਵੀ ਈਜ਼ੀਲੀ ਇਹ ਡਬਲ ਫਲੇਅਰ ਹੈ ਇਹਦੀ, ਇੱਦਾਂ ਡਬਲ ਹੈ ਇਹ। ਇਹ ਬੜੇ ਘੇਰੇ ਦਾ ਸੂਟ ਹੈ ਜੀ। ਇਹ ਵੈਸੇ ਤਾਂ ਇਹ ਤਿੰਨ ਮੀਟਰ 'ਚ ਸੂਟ ਬਣ ਜਾਂਦਾ ਜਿਹੜਾ ਬੜੇ ਘੇਰੇ ਦਾ ਹੁੰਦਾ, ਪਰ ਇਹ ਸਾਢੇ ਤਿੰਨ ਮੀਟਰ ਕੱਪੜਾ ਹੈ ਸਾਰਾ ਹੀ। ਠੀਕ ਹੈ, ਸਾਢੇ ਤਿੰਨ ਮੀਟਰ ਦਾ ਸੂਟ ਹੈ ਜੀ ਬੜੇ ਪਨੇ ਦੇ ਵਿੱਚ। ਤੇ ਨਾਲ ਇਹ ਹੈਗੇ ਨੇ ਮੋਡਾਲ ਦੇ ਦੁਪੱਟੇ ਇਹਨਾਂ ਦੇ ਨਾਲ। ਕਾਟਨ ਸ਼ੁਰੂ ਹੋ ਗਈ ਆ, ਕੋਈ ਕੋਈ ਵੀਡੀਓ ਕਾਟਨ ਦੀ ਡਿਮਾਂਡ ਰਹਿੰਦੀ ਹੈ, ਮੈਂ ਤਾਂ ਕਰਕੇ ਪਾ ਦਿੰਦੀ ਹਾਂ, ਨਹੀਂ ਫਿਲਹਾਲ ਹਲੇ ਅਸੀਂ ਸੇਲ ਕੱਢੀਆਂ ਹੋਈਆਂ ਨੇ ਜੀ। ਤੇ ਇਹਨਾਂ ਸੂਟਾਂ ਦਾ ਪ੍ਰਾਈਸ ਰਹੂਗਾ ਜੀ ਸਤਾਰਾਂ ਸੌ, ਸੈਵਨਟੀਨ ਹੰਡਰਡ ਪ੍ਰਾਈਸ ਆ ਜੀ। ਇਹ ਪਰਪਲ ਦੇ ਵਿੱਚ ਸੇਮ 'ਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹ ਦੁਪੱਟਾ ਇਹਦਾ, ਡਿਜ਼ਾਈਨਿੰਗ ਇਹਦੀ ਯੈਲੋ ਵਾਲੇ ਸੂਟ ਦੀ ਹੋਈ ਆ ਸੇਮ। ਤੇ ਇੱਕ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ, ਇਹ ਵਾਲਾ ਕਲਰ ਹੈ। ਇਹ ਨਾ ਤਾਂ ਇਹ ਰੈੱਡ ਕਲਰ ਆ ਜੀ, ਨਾ ਹੀ ਗਾਜਰੀ ਕਲਰ ਆ, ਪਿਆਰਾ ਜਿਹਾ ਸ਼ੇਡ ਆ। ਆਲ ਓਵਰ ਸੂਟ ਨੇ ਸਾਰੇ ਤੇ ਪ੍ਰਾਈਸ ਰਹੂਗਾ ਸੇਮ ਹੀ ਸਤਾਰਾਂ ਸੌ ਅੱਜ ਦੀ ਸਾਰੀ ਵੀਡੀਓ ਦਾ। ਠੀਕ ਹੈ, ਸ਼ਿਪਿੰਗ ਚਾਰਜੇਸ ਐਕਸਟਰਾ ਰਹਿਣਗੇ, ਅਲੱਗ ਤੋਂ ਲੱਗਣਗੇ ਸਾਰੇ। ਇਹ ਹੈਗਾ ਨੈਕਸਟ ਡਿਜ਼ਾਈਨ। ਇੱਕ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਤਿੰਨ ਚਾਰ ਚਾਰ ਕਲਰ ਮਿਲ ਜਾਣਗੇ। ਸਾਢੇ ਤਿੰਨ ਮੀਟਰ ਦਾ ਸੂਟ ਆ ਜੀ, ਬੜੇ ਪਨੇ ਦਾ ਸੂਟ ਆ। ਪ੍ਰਿੰਟ ਤੁਸੀਂ ਦੇਖ ਲਓ, ਇਹ ਇਹਦਾ ਬੇਸ ਆ ਜਿਹੜਾ ਉਹ ਬਲੈਕ ਆ।
ਤੇ ਮੁਡਾਲ ਦਾ ਸੂਟ ਆ ਜੀ, ਮੁਡਾਲ ਦੇ ਹੈਗੇ ਨੇ ਨਾਲ ਦੁਪੱਟੇ। ਸਤਾਰਾਂ ਸੌ ਹੈਗਾ ਇਹਨਾਂ ਦਾ ਪ੍ਰਾਈਸ। ਤੇ ਇਹਦਾ ਦੁਪੱਟਾ ਕੁਛ ਇੱਦਾਂ ਪ੍ਰਿੰਟ ਰਹੂਗਾ, ਲੰਮੇ ਚੌੜੇ ਨਾਲ ਦੁਪੱਟੇ ਰਹਿਣਗੇ ਜੀ। ਇਹਦੇ ਵਿੱਚ ਤੁਹਾਨੂੰ ਇੱਕ ਪਰਪਲ ਕਲਰ ਮਿਲ ਜਾਏਗਾ। ਠੀਕ ਹੈ, ਦੋਨੋਂ ਸੂਟ ਨੇ ਜੀ, ਦੋਨੋਂ ਹੀ ਪਿਆਰੇ ਆ। ਤੇ ਨੈਕਸਟ ਹੈਗਾ, ਮਤਲਬ ਹਰੇਕ ਏਜ ਵਾਸਤੇ ਸੂਟ ਆ, ਤੁਸੀਂ ਕਲਰ ਪ੍ਰਿੰਟ ਜਿਹੜਾ ਮਰਜ਼ੀ ਚੁਆਇਸ ਕਰ ਸਕਦੇ ਹੋ। ਸਟੱਫ ਤੁਹਾਨੂੰ ਬਹੁਤ ਜ਼ਿਆਦਾ ਫਾਈਨ ਆਊਗਾ, ਜਦੋਂ ਤੁਹਾਡੇ ਪਾਸ ਪਹੁੰਚੇਗਾ ਤੁਹਾਨੂੰ ਫਾਈਨ ਲੱਗੇਗਾ, ਕਾਫੀ ਜ਼ਿਆਦਾ ਅੱਛਾ ਸਟੱਫ ਹੈ ਇਹਨਾਂ ਦਾ। ਲਾਈਨਿੰਗ ਲੱਗ ਕੇ ਤਾਂ ਬਣਨਗੇ ਸੂਟ, ਪਰ ਲੁੱਕ ਬਹੁਤ ਸੋਹਣੀ ਦੇਣਗੇ। ਕਰੇਪ ਦੀ ਤਰ੍ਹਾਂ ਢਿਲਕਵਾਂ ਜਿਹਾ ਸਟੱਫ ਰਹੇਗਾ ਇਹ। ਠੀਕ ਹੈ ਜੀ। ਪੇਸਟਿੰਗ ਦੇ ਕੇ ਸਟਿਚ ਕਰਵਾ ਲਓ ਜਾਂ ਵਰਕ ਕਰਵਾਉਣਾ ਹਲਕਾ ਫੁਲਕਾ ਜਿਹਾ ਪੈਚ ਵਰਕ ਕਰਵਾ ਸਕਦੇ ਹੋ। ਤੇ ਇਹ ਹੈਗੇ ਨੇ ਇਹਦੇ ਵਿੱਚ ਦੋ ਕਲਰ, ਦੋਨਾਂ ਕਲਰਾਂ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ। ਸਾਢੇ ਤਿੰਨ ਮੀਟਰ ਦੀ ਬੜੇ ਪਨੇ ਦੀ ਸ਼ਰਟ ਹੈ ਇਹ, ਸੌਰੀ ਸੂਟ ਹੈ। ਵੈਸੇ ਤਾਂ ਤਿੰਨ ਮੀਟਰ ਚ ਬਣ ਜਾਂਦਾ ਬੜੇ ਪਨੇ ਦੇ ਵਿੱਚ ਸੂਟ। ਇਹ ਹੈਗਾ ਜੀ ਨੈਕਸਟ ਸੂਟ, ਇਹ ਹੈਗਾ ਇਹਦਾ ਦੁਪੱਟਾ। ਸੋਹਣਾ ਸੂਟ ਇਹ ਵੀ, ਕਲਰ ਵੀ ਸੋਹਣਾ ਹੈ। ਇਹਦੇ ਵਿੱਚ ਤੁਹਾਨੂੰ ਇੱਕ ਕਲਰ ਇਹ ਪਿੰਕ ਮਿਲ ਜਾਏਗਾ, ਜਿੱਥੇ ਗ੍ਰੀਨ ਆ ਉਹਦੀ ਥਾਂ ਤੇ। ਸੇਮ ਦੇ ਵਿੱਚ ਹੀ ਦੋ ਸੂਟ ਹੈਗੇ ਤੇ ਦੋ ਸੂਟ ਗ੍ਰੀਨ ਹੈਗੇ। ਠੀਕ ਹੈ ਜੀ। ਇੱਕ ਇਹਦੇ ਵਿੱਚ ਇਹ ਫਰੋਜ਼ੀ ਜਾਂ ਲਾਈਟ ਫਰੋਜ਼ੀ ਜਿਹਾ ਸ਼ੇਡ ਆ ਤੇ ਦੋ ਸੂਟ ਆਪਣੇ ਕੋਲ ਫਰੋਜ਼ੀ ਹੈਗੇ। ਦੋ ਦੋ ਸੂਟ ਨੇ ਜੀ ਸਾਰੇ ਕਲਰਾਂ ਦੇ ਵਿੱਚ। ਹਾਂਜੀ, ਨੈਕਸਟ ਹੈਗੇ ਇਹਦੇ ਵਿੱਚ ਬਲੈਕ ਕਲਰ ਦਾ ਸੂਟ। ਠੀਕ ਹੈ ਜੀ। ਪ੍ਰਿੰਟਿੰਗ ਤੁਸੀਂ ਦੇਖੋ ਕਿੰਨੀ ਪਿਆਰੀ ਪਿਆਰੀ ਹੈ ਸਾਰੇ ਸੂਟਾਂ ਦੀ, ਬਹੁਤ ਸੋਹਣੇ ਪ੍ਰਿੰਟ ਨੇ, ਕਲਰ ਪ੍ਰਿੰਟ ਵਿਦ ਦੁਪੱਟਾ। ਸਤਾਰਾਂ ਸੌ ਦਾ ਸੂਟ ਹੈ ਜੀ। ਸਟੱਫ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗਾ। ਇਹਦੇ ਵਿੱਚ ਵੀ ਦੋ ਸੂਟ ਹੈਗੇ ਬਲੈਕ ਦੇ ਵਿੱਚ, ਸੇਮ ਹੀ ਪ੍ਰਿੰਟ ਦੇ ਵਿੱਚ ਹੈਗਾ ਨੇਵੀ ਬਲੂ ਕਲਰ ਤੇ ਇੱਕ ਹੈਗਾ ਜੀ ਇਹ ਮਾਊਸ ਜਿਹਾ ਸ਼ੇਡ। ਠੀਕ ਹੈ, ਬਰਾਊਨ ਮਾਊਸ ਜਿਹਾ ਕਲਰ ਹੈ ਇਹ। ਇਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ, ਨੇਵੀ ਬਲੂ ਇੱਕ ਆ, ਬਲੈਕ ਤੇ ਮਾਊਸ ਦੋ ਸ਼ੇਡ ਨੇ। ਤੇ ਨੈਕਸਟ ਪ੍ਰਿੰਟ ਦਿਖਾਉਂਦੇ ਹਾਂ।
ਠੀਕ ਹੈ ਜੀ। ਨੈਕਸਟ ਦੇਖੋ, ਕਲਰ, ਪ੍ਰਿੰਟ, ਡਿਜ਼ਾਈਨ ਬਹੁਤ ਸੋਹਣਾ ਹੈ, ਦੁਪੱਟਾ ਬਹੁਤ ਪਿਆਰਾ ਹੈ। ਤੇ ਕਲਰ ਇਹਦੇ ਸੇਮ ਡਿਜ਼ਾਈਨ ਦੇ ਵਿੱਚ ਇੱਕ ਹੈ ਪਰਪਲ। ਪਰਪਲ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ ਤੇ ਇੱਕ ਹੈਗਾ ਜੀ ਇਹ ਗ੍ਰੀਨ ਜੀ ਟੋਨ ਦੇ ਉੱਪਰ। ਠੀਕ ਹੈ, ਸਤਾਰਾਂ ਸੌ ਪ੍ਰਾਈਸ ਹੈ। ਦੇਖੋ ਪ੍ਰਿੰਟ, ਦੇਖੋ ਇਹਦਾ ਸਾਰੇ ਦੁਪੱਟਾ ਉੱਪਰੋਂ ਪਲੇਨ ਆ, ਇੱਕ ਸੈਲਫ ਹੈ ਵਿੱਚ ਹਲਕਾ ਜਿਹਾ ਤੇ ਬਾਕੀ ਇਹ ਕਾਰਨਰ ਹੈਵੀ ਬਣੇ ਹੋਏ ਨੇ ਪ੍ਰਿੰਟ ਦੇ ਨਾਲ। ਬਹੁਤ ਸੋਹਣਾ ਡਿਜ਼ਾਈਨ ਹੈ ਵੀ। ਇਹ ਹੈਗਾ ਜੀ ਆਪਣੇ ਕੋਲ ਸਿੰਗਲ। ਤੇ ਨੈਕਸਟ ਦਿਖਾਉਂਦੇ ਯੈਲੋ ਕਲਰ ਦੇ ਉੱਪਰ, ਇਹ ਵਾਲਾ ਪ੍ਰਿੰਟ ਹੈ ਜੀ ਤੇ ਇਹ ਰਹੇਗਾ ਇਹਦਾ ਦੁਪੱਟਾ। ਇਹਦੇ ਦੁਪੱਟੇ ਦੇ ਜਿੱਦਾਂ ਬੇਲ ਬਣੀ ਹੁੰਦੀ ਹੈ, ਇਦਾਂ ਫੋਰ ਸਾਈਡ ਬਹੁਤ ਪਿਆਰਾ ਜਿਹਾ ਪ੍ਰਿੰਟ ਆ। ਕਾਰਨਰ ਹੈਵੀ ਫੁੱਲ ਦੇ ਨਾਲ ਰਹਿਣਗੇ ਤੇ ਵਿੱਚ ਸਾਰੇ ਦੇ ਛੋਟਾ ਛੋਟਾ ਜਿਹਾ ਫੁੱਲ ਆ। ਪ੍ਰਿੰਟ ਬਹੁਤ ਪਿਆਰਾ। ਕਲਰ ਇਹਦੇ ਵਿੱਚ ਇਹ ਦੋ ਨੇ ਜੀ। ਸਤਾਰਾਂ ਸੌ ਪ੍ਰਾਈਸ ਦੇ ਨਾਲ ਸ਼ਿਪਿੰਗ ਅਲੱਗ ਤੋਂ ਰਹੇਗੀ। ਇਹ ਵੀ ਡਿਜ਼ਾਈਨ ਪ੍ਰਿੰਟ ਬਹੁਤ ਪਿਆਰਾ ਇਸ ਦਾ। ਜਿਹੜਾ ਇਹ ਵਾਲਾ ਸੂਟ ਹੈ, ਇਹ ਪੰਜ ਮੀਟਰ ਦਾ ਸੂਟ ਹੈ ਜੀ। ਜਿੱਦਾਂ ਪਹਿਲਾਂ ਮੈਂ ਤੁਹਾਨੂੰ ਸਾਢੇ ਤਿੰਨ ਤਿੰਨ ਮੀਟਰ ਦੇ ਬੜੇ ਪਨੇ ਦੇ ਦਿੱਤੇ ਆ, ਇਹ ਵਾਲਾ ਸੂਟ ਨਾਰਮਲ ਪਨੇ ਦਾ ਤੇ ਪੰਜ ਮੀਟਰ ਦਾ ਸੂਟ ਹੈ। ਇਹਦੇ ਵਿੱਚ ਇੱਕ ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ। ਇਹਦਾ ਇਹ ਪ੍ਰਿੰਟਡ ਦੁਪੱਟਾ ਰਹੂਗਾ ਜੀ, ਪ੍ਰਾਈਸ ਸੇਮ ਹੀ ਹੈ। ਤੇ ਇੱਕ ਕਲਰ, ਇਹ ਪੀਚ ਕਲਰ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹ ਸੀਗੇ ਸਾਰੇ ਮਸਲੀਨ ਦੇ ਸੂਟ। ਹੁਣ ਮੈਂ ਤੁਹਾਨੂੰ ਦਿਖਾਨੀ ਆ ਕਾਟਨ ਦੇ। ਮੋਡਾਲ ਮਸਲੀਨ ਸੂਟ ਆ ਜੀ ਉਹ ਵਾਲੇ ਜਿਹੜੇ ਪਹਿਲਾਂ ਦਿਖਾਏ ਆ। ਇਹ ਵਾਲੀ ਹੈਗੀ ਆ ਕਾਟਨ, ਪਿਓਰ ਵਾਲੀ ਕਾਟਨ। ਬਹੁਤ ਸੋਹਣਾ ਸਟੱਫ ਆ ਤੇ ਪ੍ਰਿੰਟ ਵੀ ਬਹੁਤ ਸੋਹਣੇ ਆ। ਇਹ ਸੂਟ ਸੀਗਾ ਜੀ ਉੱਨੀ ਸੌ ਦਾ ਤੇ ਅੱਜ ਤੁਹਾਨੂੰ ਇਹ ਵੀ ਅਸੀਂ ਸਤਾਰਾਂ ਸੌ ਦੇ ਵਿੱਚ ਹੀ ਦਵਾਂਗੇ ਸੂਟ। ਇਹ ਪਿਓਰ ਕਾਟਨ ਦਾ ਸੂਟ ਆ ਤੇ ਨਾਲ ਇਹ ਮਸਲੀਨ ਦਾ ਦੁਪੱਟਾ ਹੈ। ਦੁਪੱਟਾ ਬਹੁਤ ਲੰਮਾ ਚੌੜਾ ਹੈ। ਠੀਕ ਹੈ ਜੀ, ਬ੍ਰਾਂਡਡ ਸੂਟ ਰਹਿਣਗੇ ਸਾਰੇ। ਇਵੇਂ ਤਾਂ ਕੱਢ ਰਹੇ ਆ ਜਿਹੜੇ ਜਿਹੜੇ ਸਿੰਗਲ ਸਿੰਗਲ ਪੀਸ ਆ। ਤੇ ਇੱਕ ਤੁਹਾਨੂੰ ਇਹ ਵਾਲਾ ਸੂਟ ਮਿਲ ਜੇਗਾ। ਇਹ ਸਾਰੇ ਪੰਜ ਪੰਜ ਮੀਟਰ ਦੇ ਸੂਟ ਨੇ। ਠੀਕ ਹੈ ਜੀ, ਇਹ ਦੇਖੋ ਗ੍ਰੇ ਕਲਰ ਦੇ ਨਾਲ ਇੱਦਾਂ ਕੰਟਰਾਸਟ ਜਿਹਾ ਦੁਪੱਟਾ ਰਹੂਗਾ, ਇਹਦੇ ਵਿੱਚ ਯੈਲੋ ਕਲਰ ਦਾ ਥੋੜ੍ਹਾ ਥੋੜ੍ਹਾ ਕੰਟਰਾਸਟ ਹੈ। ਇਹ ਰਹੂਗਾ ਜੀ ਬਹੁਤ ਬਰੀਕ ਪ੍ਰਿੰਟ, ਸਟੱਫ ਇੰਨਾ ਕੁ ਸੌਫਟ ਆ, ਮਤਲਬ ਇਹ ਥੋੜ੍ਹਾ ਦਾਦੀਆਂ ਨਾਨੀ ਵਾਲਾ ਪ੍ਰਿੰਟ ਆ, ਪਰ ਉਹਨਾਂ ਨੂੰ ਸਟੱਫ ਬਹੁਤ ਜ਼ਿਆਦਾ ਪਸੰਦ ਆਊਗਾ। ਬਿਲਕੁਲ ਸੌਫਟ ਸਟੱਫ ਹੈ ਜੀ, ਜਿਹਨੂੰ ਕਹਿ ਦਿੰਦੇ ਮੁਲਾਇਮ ਜਿਹੇ ਸੂਟ, ਉਹ ਵਾਲੇ ਸੂਟ ਨੇ। ਦੁਪੱਟਾ ਵੀ ਫੁੱਲ ਮੁਲਾਇਮ। ਇੱਕ ਹੈਗਾ ਗ੍ਰੇ ਕਲਰ, ਤੇ ਇਹ ਹੈਗਾ ਇਹਦਾ ਦੁਪੱਟਾ। ਪ੍ਰਾਈਸ ਹੈਗਾ ਸਾਰੇ ਸੂਟਾਂ ਦਾ ਅੱਜ ਦਾ ਸਤਾਰਾਂ ਸੌ। ਇੱਕ ਇਹ ਵਾਲਾ, ਇਹ ਸਾਰੇ ਕਾਟਨ ਦੇ ਸੂਟ ਨੇ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਦੇਖੋ ਕਿੰਨੇ ਪਿਆਰੇ ਪਿਆਰੇ ਫਲਾਵਰ ਆ ਇਹਨਾਂ ਦੇ ਉੱਪਰ। ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ। ਨੈਕਸਟ ਡਿਜ਼ਾਈਨ, ਇਦਾਂ ਦਾ ਡਿਜ਼ਾਈਨ ਮੈਂ ਤੁਹਾਨੂੰ ਮੋਡਾਲ ਤੇ ਵੀ ਦਿਖਾਇਆ ਥੋੜਾ ਥੋੜਾ ਜਿਹਾ। ਇਹ ਪਰ ਕਾਟਨ ਆ ਸਾਰੀ, ਪੰਜ ਪੰਜ ਮੀਟਰ ਦੇ ਸੂਟ ਨੇ, ਮਸਲੀਨ ਦੇ ਦੁਪੱਟੇ ਨਾਲ ਇਹਨਾਂ ਦੇ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਇਹ 'ਚ ਦੋ ਕਲਰ ਹੈਗੇ। ਪ੍ਰਾਈਸ ਹੈਗਾ ਜੀ ਸਾਰੇ ਸੂਟਾਂ ਦਾ ਸਤਾਰਾਂ ਸੌ। ਇਹ ਸੂਟ ਮਿਲ ਜਾਣਗੇ ਤੁਹਾਨੂੰ ਪਿਓਰ ਕਾਟਨ ਦੇ ਉੱਪਰ ਵਰਕ, ਇਹ ਸਾਰਾ ਉੱਪਰ ਵਰਕ ਹੈ, ਮਸ਼ੀਨੀ ਵਰਕ ਹੋਇਆ ਹੋਇਆ, ਜਿੰਨੀ ਵੀ ਬੂਟੀ ਆ, ਨੀਚੇ ਬਾਰਡਰ ਘੇਰਾ ਹੈ, ਇਹ ਸਾਰੇ ਵਰਕ ਹੈ ਇਸ ਤੇ। ਕਾਟਨ ਦੀ ਸਲਵਾਰ ਆ ਪਲੇਨ ਤੇ ਪਿਓਰ ਸ਼ਫੋਨ ਦਾ ਦੁਪੱਟਾ ਜੀ ਲੰਮਾ ਚੌੜਾ। ਪ੍ਰਾਈਸ ਸੇਮ ਰਹੂਗਾ, ਕਲਰ ਦੋ ਰਹਿਣਗੇ ਜੀ ਇਹਦੇ ਵਿੱਚ। ਇਹ ਸਾਰੀ ਬੂਟੀ ਬਣੀ ਹੋਈ ਹੈ। ਇਹ ਸੈਕਿੰਡ ਕਲਰ ਹੈ ਇਹਦਾ। ਇਹ ਵੀ ਪਿਓਰ ਕਾਟਨ ਦਾ ਸੂਟ ਹੈ, ਠੀਕ ਹੈ ਜੀ। ਠੀਕ ਹੈ ਜੀ, ਇਹ ਪਿਓਰ ਕਾਟਨ ਹੈ ਤੇ ਇਹ ਹੈਗਾ ਇਹਦਾ ਦੁਪੱਟਾ ਮਸਲੀਨ ਤੇ। ਤੇ ਜਿਹੜਾ ਇਹ ਵਾਲਾ ਸੂਟ ਹੈ, ਮੈਂ ਤੁਹਾਨੂੰ ਕੰਪੈਰੀਜ਼ਨ ਕਰਾਨੀ ਆ। ਕਈ ਵਾਰੀ ਕਹਿ ਦਿੰਦੇ ਆ ਜੀ ਅਸੀਂ ਇੱਦਾਂ ਦਾ ਸੂਟ ਘੱਟ ਰੇਟ 'ਚ ਲੈ ਕੇ ਆਏ ਹਾਂ, ਠੀਕ ਹੈ। ਇਹ ਸਤਾਰਾਂ ਸੌ ਦਾ ਸੂਟ ਆ। ਹੁਣ ਸਾਡੇ ਕੋਲ ਸੇਮ ਹੀ ਦੇਖੋ ਡਿਜ਼ਾਈਨ ਡਿਟੋ ਹੈ ਜੀ, ਤੁਹਾਨੂੰ ਕੈਮਰੇ 'ਚ ਸੇਮ ਹੀ ਲੱਗੇਗਾ ਵੀ ਇਹਦੇ ਨਾਲ ਦਾ ਹੀ ਸੂਟ ਆ।
ਇਹਨਾਂ ਦੋਨਾਂ ਦੇ ਸਟੱਫ ਦੇ ਵਿੱਚ ਇਹ ਦੋਨੋਂ ਹੀ ਕਾਟਨ ਆ, ਪਰ ਪਿਓਰ ਕਾਟਨ ਆ, ਨੋ ਡਾਊਟ। ਇਹ ਸੂਟ ਵੀ ਬਹੁਤ ਸੋਹਣਾ ਹੈ, ਇਹ ਬਿਲਕੁਲ ਮੁਲਾਇਮ ਹੈ ਵੀ, ਪਰ ਇਹਨਾਂ ਦਾ ਬ੍ਰਾਂਡ ਦਾ ਫਰਕ ਪੈ ਜਾਂਦਾ ਜੀ ਤੇ ਸਟੱਫ ਦਾ ਜਿਹੜਾ ਮੁਲਾਇਮਪਨ ਹੈ ਇਹਦਾ ਬਹੁਤ ਫਰਕ ਹੁੰਦਾ ਹੈ। ਦੇਖੋ, ਇਹ ਸੂਟ ਸਸਤਾ ਹੁਣ, ਠੀਕ ਹੈ, ਤੇ ਇਹ ਹੈਗਾ ਸਤਾਰਾਂ ਸੌ ਦਾ। ਇਹ ਸੂਟ ਹੈਗਾ ਜਿਹੜਾ ਮੈਂ ਤੁਹਾਨੂੰ ਨੈਕਸਟ ਕਿਸੇ ਹੋਰ ਵੀਡੀਓ 'ਚ ਦਿਖਾਵਾਂਗੇ ਜੀ। ਅਸੀਂ ਇੱਦਾਂ ਦੇ ਸੂਟ ਵੀ ਲੈ ਕੇ ਆਵਾਂਗੇ। ਤੇ ਇਹਦੇ ਨਾਲ ਮੈਂ ਤੁਹਾਨੂੰ ਦੁਪੱਟਾ ਦਿਖਾਉਂਦੀ ਹਾਂ। ਇਹ ਪਿਓਰ ਸ਼ਫੋਨ ਦਾ ਦੁਪੱਟਾ ਇਹਦੇ ਨਾਲ ਜਿਹੜਾ ਲਾਇਆ ਵਾ, ਫੋਰ ਸਾਈਡ ਲੇਸ ਦੇ ਨਾਲ ਹੈ ਜੀ। ਇਹਦਾ ਰਹੂਗਾ ਪ੍ਰਾਈਸ ਕੋਈ ਸਾਢੇ ਬਾਰਾਂ ਤੇਰਾਂ ਸੌ ਦੇ ਲਗਭਗ, ਹਨਾ। ਤੇ ਦੋਨਾਂ ਚੀਜ਼ਾਂ ਨੂੰ ਹੁਣ ਤੁਹਾਨੂੰ ਦੇਖਣ ਨੂੰ ਐ ਵੀ ਸੇਮ ਆ, ਕੀ ਕਹਿੰਦੇ ਨੇ, ਅਸੀਂ ਸੂਟ ਲੈ ਕੇ ਆਏ ਜੀ ਇਹਦੇ ਨਾਲ ਦਾ ਸੇਮ ਡਿਜ਼ਾਈਨ ਲੈ ਕੇ ਆਏ ਆ, ਪਰ ਮੈਂ ਤੁਹਾਨੂੰ ਤਾਂ ਕੰਪੈਰੀਜ਼ਨ ਕਰਵਾਇਆ ਵੀ ਮੇਰੇ ਕੋਲ ਵੀ ਸੇਮ ਡਿਜ਼ਾਈਨ ਦੇ ਵਿੱਚ ਦੇਖੋ ਪਿਆ, ਠੀਕ ਹੈ। ਇਹ ਹੈਗਾ ਜੀ ਇਹਦੇ ਨਾਲ ਦਾ ਸਤਾਰਾਂ ਸੌ ਵਾਲਾ ਮਸਲੀਨ ਦੁਪੱਟੇ ਵਾਲਾ ਸੂਟ। ਇਹਦੇ ਵਿੱਚ ਦੋ ਸੂਟ ਨੇ ਇਹ। ਨੈਕਸਟ ਏਕੇ ਟੈਕਸ ਦਾ ਬ੍ਰਾਂਡਡ ਸੂਟ ਆ। ਇਹ ਬਣੇਗਾ ਇੱਦਾਂ। ਇਹ ਪਿਓਰ ਗਲੇਸ ਕਾਟਨ ਦੇ ਉੱਪਰ ਹੈ ਜੀ। ਇਹਦਾ ਦੁਪੱਟਾ ਪਿਓਰ ਮਸਲੀਨ ਦਾ ਤੇ ਫੋਰ ਸਾਈਡ ਪੇਸਟਿੰਗ ਦੇ ਨਾਲ ਪ੍ਰੋਪਰ ਇਹ ਦੁਪੱਟਾ ਰਹੇਗਾ। ਸੇਮ ਹੀ ਕਲਰ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ ਤੇ ਪ੍ਰਾਈਸ ਰਹੂਗਾ ਸੇਮ ਇਹਨਾਂ ਦਾ ਸਤਾਰਾਂ ਸੌ। ਤੇ ਇੱਕ ਸੂਟ ਹੈਗਾ ਜੀ ਇਹ, ਇਹ ਵੀ ਪਿਓਰ ਗਲੇਸ ਕਾਟਨ ਆ। ਹਾਈ ਰੱਬਾ, ਇਹ ਦੇਖੋ ਕਲੀਆਂ ਜਿਹਾ ਸਟਾਈਲ ਬਣਿਆ ਹੋਇਆ, ਬਹੁਤ ਸੋਹਣਾ, ਠੀਕ ਹੈ। ਇਹਨੂੰ ਨਾ ਜੇ ਕਿਸੇ ਕੋਲ ਗਿਆ ਕੋਈ ਇਹ ਨਾ ਕਿਹੋ ਵੀ ਇਹ ਫਿਟਿਆ ਹੋਇਆ, ਇਹਦਾ ਸ਼ੇਡ ਹੀ ਇੱਦਾਂ ਲਾਈਟ ਡਾਰਕ ਲਾਈਟ ਡਾਰਕ ਇਹਦਾ ਟੋਨ ਜਿਹੀ ਆ ਰਹੀ ਹੈ, ਇਹਦਾ ਪ੍ਰਿੰਟ ਹੀ ਇੱਦਾਂ ਦੇ ਸਾਰੇ ਸੂਟ ਦਾ, ਠੀਕ ਹੈ। ਆ ਦੇਖੋ, ਬਹੁਤ ਧਿਆਨ ਨਾਲ ਦਿਖਾ ਦਿੰਦੇ ਆ, ਵਿੱਚ ਹਲਕਾ ਹਲਕਾ ਡਾਟਸ ਆ, ਕਿਤੋਂ ਡਾਰਕ ਲਾਈਨ ਹੈ, ਕਿਤੋਂ ਲਾਈਟ ਲਾਈਨ ਹੈ ਇਸ 'ਚ। ਇਹਦੇ ਨਾਲ ਪਿਓਰ ਸ਼ਫੋਨ ਦਾ ਦੁਪੱਟਾ ਹੈ, ਬਹੁਤ ਸੋਹਣਾ ਸੂਟ ਹੈ। ਇੱਕ ਸੂਟ ਰਹੇਗਾ ਜੀ ਇਹ ਮਹਿੰਦੀ ਗੋਲਡਨ ਜਿਹਾ ਸ਼ੇਡ ਹੈ, ਵੀ ਬਹੁਤ ਪਿਆਰਾ। ਇਹ ਹੈਗੀ ਸਲਵਾਰ ਤੇ ਇਹ ਹੈਗਾ ਇਹਦਾ ਦੁਪੱਟਾ। ਪ੍ਰਾਈਸ ਹੈਗਾ ਸਾਰੇ ਸੂਟਾਂ ਦਾ ਸਤਾਰਾਂ ਸੌ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਅੱਜ ਦੀ ਵੀਡੀਓ 'ਚ ਜੋ ਵੀ ਸੂਟ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you so much.